ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਧਰਮ ਤੇ ਸਿੱਖ ਧਰਮ ਬੰਦੇ ਦੇ ਆਵਾਗੌਣ ਦੇ ਮਾਮਲੇ ਨੂੰ ਮੰਨਦਾ ਹੈ, ਪਰ ਅੰਜੀਲ ਤੇ ਕੁਰਾਨ ਸ਼ਰੀਫ ਇਸ ਦੇ ਹਾਮੀ ਨਹੀਂ ਹਨ, ਜਿਨ੍ਹਾਂ ਦੇ ਮੰਨਣ ਵਾਲੇ ਈਸਾਈ ਤੇ ਮੁਸਲਮਾਨ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਹਨ। ਫਿਰ ਕਈ ਵਾਰੀ ਬੰਦਾ ਸੋਚਦਾ ਹੈ ਕਿ ਹੇ ਵਾਹਿਗੁਰੂ, ਕੀ ਤੇਰੇ ਘਰ ਵਿੱਚ ਵੀ ਦੋ ਕਾਨੂੰਨ ਹਨ? ਹਿੰਦੂਆਂ ਲਈ ਅਲੱਗ ਤੇ ਸਿੱਖਾਂ ਲਈ ਅਲੱਗ ਹੈ। ਇਸੇ ਤਰ੍ਹਾਂ ਮੁਸਲਮਾਨਾਂ ਤੇ ਈਸਾਈਆਂ ਲਈ ਅਲੱਗ-ਅਲੱਗ ਹਨ। ਇਸ ਨੂੰ ਮਨ ਕਦਾਚਿਤ ਵੀ ਮੰਨਣ ਲਈ ਤਿਆਰ ਨਹੀਂ ਹੁੰਦਾ ਕਿ ਇਹ ਦੋਵੇਂ ਮਜ਼ਹਬ ਗਲਤ ਹਨ। ਸੋ ਜਦੋਂ ਅਸੀਂ ਇਸ ਬਾਰੇ ਕਿਸੇ ਮਹਾਂਪੁਰਖ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਰੂਹ ਦਾ ਆਪਣੇ ਜਿਸਮ ਨਾਲ ਪਿਆਰ ਹੁੰਦਾ ਹੈ। ਜਦੋਂ ਬੰਦੇ ਦੀ ਦੇਹ ਨੂੰ ਸਾੜ ਦਿੰਦੇ ਹਨ ਤਾਂ ਰੂਹ ਦਾ ਪਿਆਰ ਉਸ ਦੀਆਂ ਹੱਡੀਆਂ ਨਾਲ ਬਦਲ ਜਾਂਦਾ ਹੈ। ਸਾਨੂੰ ਸਿੱਖਾਂ ਤੇ ਹਿੰਦੂਆਂ ਨੂੰ ਇਹ ਹੁਕਮ ਹੈ ਕਿ ਇਹਨਾਂ ਹੱਡਾਂ ਨੂੰ ਤੇਜ਼ ਵਗਦੇ ਪਾਣੀ ਵਿੱਚ ਪ੍ਰਵਾਹ ਕਰ ਦਿਓ ਤਾਂ ਕਿ ਹੱਡ ਖਿੱਲਰ ਪੁੱਲਰ ਜਾਣ ਤੇ ਰੂਹ ਦਾ ਪਿਆਰ ਉਹਨਾਂ ਨਾਲੋਂ ਟੁੱਟ ਜਾਵੇ ਤੇ ਦੂਸਰੇ ਸਰੀਰ ਨਾਲ ਪਿਆਰ ਪਾ ਲਵੇ। ਇਸ ਤੋਂ ਉਲਟ ਜਦੋਂ ਕੋਈ ਮੁਸਲਮਾਨ ਜਾਂ ਈਸਾਈ ਮਰਦਾ ਹੈ ਤਾਂ ਉਹਨਾਂ ਦੀ ਦੇਹ ਨੂੰ ਕਬਰ ਵਿੱਚ ਦਬਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਰੂਹ ਕਬਰ ਨੂੰ ਮੱਲ ਕੇ ਬੈਠ ਜਾਂਦੀ ਹੈ। ਬਾਬਾ ਫਰੀਦ ਜੀ ਫਰਮਾਉਂਦੇ ਹਨ, ਫਰੀਦਾ ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ, ਬਹਿਸਨ ਰੂਹਾਂ ਮਲ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਫਰੀਦਾ ਇੱਟ ਸਿਰਾਣੇ ਪੋਏ, ਸਵਣ ਕੀੜਾ ਲੜਿਓ ਮਾਸ, ਕੇਤੜਿਆਂ ਜਗ ਵਾਪਰੇ, ਇਕਤ ਪਿਆ ਪਾਸ। ਫਰੀਦ ਜੀ ਫਰਮਾਉਂਦੇ ਹਨ, ਜੀਵ ਪੰਛੀ ਦੀਆਂ ਤੁਰੀਆਂ ਜਾ ਰਹੀਆਂ ਡਾਰਾਂ ਵਾਂਗ ਜਦੋਂ ਤੇਰੀ ਵਾਰੀ ਆਈ, ਤੇਰੇ ਵੀ ਸਿਰ ਹੇਠ ਇੱਟ ਹੋਏਗੀ ਧਰਤੀ ਵਿੱਚ, ਭਾਵ ਤੂੰ ਕਬਰ ਵਿੱਚ ਸੁੱਤਾ ਪਿਆ ਹੋਏਗਾ ਤੇ ਤੇਰੇ ਪਿੰਡੇ ਵਿੱਚ ਕੀੜੇ ਤੁਰਦੇ ਹੋਣਗੇ। ਇੱਥੇ ਨੋਟ ਕਰਨ ਵਾਲੀ ਖਾਸ ਗੱਲ ਇਹ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਸ਼ਲੋਕਾਂ ਤੇ ਕੋਈ ਟਿੱਕਾ ਟਿੱਪਣੀ ਨਹੀਂ ਕੀਤੀ, ਜਦ ਕਿ ਹੋਰ ਬੇਅੰਤ ਥਾਵਾਂ ਤੇ ਜਿੱਥੇ ਉਹ ਭਗਤ ਫਰੀਦ ਜੀ ਨਾਲ ਸਹਿਮਤ ਨਹੀਂ ਸਨ, ਉਹਨਾਂ ਨੇ ਉਹਨਾਂ ਦੀ ਗੱਲ ਨੂੰ ਕੱਟ ਦਿੱਤਾ ਹੈ। ਕੁਰਾਨ ਸ਼ਰੀਫ ਵਿੱਚ ਲਿਖਿਆ ਹੈ ਕਿ ਕਿਆਮਤ ਵਾਲੇ ਦਿਨ ਸਾਰੀਆਂ ਰੂਹਾਂ ਕਬਰਾਂ ਵਿੱਚੋਂ ਨਿਕਲ ਕੇ ਸੱਤਵੇਂ ਤਬਕ ਤੇ ਜਾਣਗੀਆਂ, ਜਿੱਥੇ ਹਜ਼ਰਤ ਮੁਹੰਮਦ ਸਾਹਿਬ ਬਿਰਾਜਮਾਨ ਹੋਣਗੇ। ਉਹ ਆਪਣੇ ਪੈਰੋਕਾਰ ਨੂੰ ਸਵਰਗਾਂ ਵਿੱਚ ਭੇਜ ਦੇਣਗੇ, ਜਿੱਥੇ ਰੂਹਾਂ ਉਹਨਾਂ ਦਾ ਸਵਾਗਤ ਕਰਨਗੀਆਂ ਤੇ ਕਾਫਰਾਂ ਨੂੰ ਦੋਜ਼ਖ ਦੀ ਅੱਗ ਵਿੱਚ ਸੁੱਟ ਦੇਣਗੇ। ਸਿੱਟਾ ਇਹ ਨਿਕਲਦਾ ਹੈ ਕਿ ਜਿਸ ਮੁਰਦੇ ਨੂੰ ਸਾੜ ਦਿੱਤਾ ਜਾਏ, ਉਹ ਰੂਹ ਮੁੜ ਜਨਮ ਧਾਰਨ ਕਰ ਲੈਂਦੀ ਹੈ।
ਜਿਸ ਨੂੰ ਕਬਰ ਵਿੱਚ ਦਬਾ ਦਿੱਤਾ ਜਾਵੇ, ਉਹ ਰੂਹ ਕਬਰ ਵਿੱਚ ਹੀ ਦੱਬੀ ਰਹਿੰਦੀ ਹੈ। ਇੱਕ ਹੋਰ ਗੱਲ ਦੱਸਣੀ ਬੜੀ ਜ਼ਰੂਰੀ ਹੈ ਕਿ ਜਿਹੜੇ ਬੰਦੇ ਗੈਰ ਕੁਦਰਤੀ ਮੌਤ ਮਰਦੇ ਹਨ, ਭਾਵ ਕਿ ਆਤਮ ਹੱਤਿਆ ਕਰ ਲੈਂਦੇ ਹਨ ਜਾਂ ਕਤਲ ਹੋ ਜਾਂਦੇ ਹਨ ਜਾਂ ਗੋਲੀ ਨਾਲ ਮਰ ਜਾਂਦੇ ਹਨ ਜਾਂ ਫਿਰ ਕਿਸੇ ਐਕਸੀਡੈਂਟ ਵਿੱਚ ਮਰ ਜਾਣ, ਤਾਂ ਉਹਨਾਂ ਦੀਆਂ ਰੂਹਾਂ ਨੂੰ ਭੂਤ ਪ੍ਰੇਤ ਦਬੋਚ ਲੈਂਦੇ ਹਨ ਤੇ ਉਹ ਸਦੀਆਂ ਤੱਕ ਛੁਟਕਾਰਾ ਨਹੀਂ ਪਾ ਸਕਦੇ, ਨਾ ਹੀ ਜਨਮ ਮਰਨ ਦੇ ਗੇੜ ਵਿੱਚ ਆਉਂਦੇ ਹਨ। ਜਿਹੜੇ ਧਰਮ ਦੀ ਖਾਤਰ ਕੁਰਬਾਨੀਆਂ ਦਿੰਦੇ ਹਨ, ਉਹ ਵੀ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੇ। ਉਹਨਾਂ ਵਿੱਚ ਤੇ ਭੂਤ ਪ੍ਰੇਤਾਂ ਵਿੱਚ ਇੱਕ ਫਰਕ ਹੁੰਦਾ ਹੈ ਕਿ ਉਹ ਸ਼ਹੀਦੀ ਫੌਜਾਂ ਅਕਾਲ ਪੁਰਖ ਦੀ ਫੌਜ ਵਿੱਚ ਭਰਤੀ ਹੋ ਜਾਂਦੀਆਂ ਹਨ ਤੇ ਇਹਨਾਂ ਦੀ ਡਿਊਟੀ ਲੋੜਵੰਦਾਂ ਦੀ ਸਹਾਇਤਾ ਕਰਨਾ ਹੁੰਦਾ ਹੈ।
ਮਹਾਂਪੁਰਖ ਦੱਸਦੇ
ਮਹਾਂਪੁਰਖ ਦੱਸਦੇ ਹਨ, ਜਿਸ ਕਿਸੇ ਦੀ ਵੀ ਮੰਗ ਕਿਤੋਂ ਪੂਰੀ ਨਹੀਂ ਹੁੰਦੀ, ਜੇ ਉਹ ਕਿਸੇ ਇੱਕ ਸ਼ਹੀਦ ਸਿੰਘ ਦਾ ਨਾਮ ਲੈ ਕੇ ਅਰਦਾਸ ਕਰੇ ਤਾਂ ਉਸ ਨੂੰ ਜ਼ਰੂਰ ਖੈਰ ਪੈ ਜਾਂਦੀ ਹੈ। ਭੂਤ ਪ੍ਰੇਤ ਤਾਂ ਲੋਕਾਂ ਨੂੰ ਤੰਗ ਕਰਦੇ ਹਨ, ਪਰ ਸ਼ਹੀਦ ਸਿੰਘ ਉਹਨਾਂ ਨੂੰ ਭਜਾਉਣ ਵਿੱਚ ਮਦਦ ਕਰਦੇ ਹਨ।
ਪਿਆਰੀ ਸਾਧ ਸੰਗਤ ਜੀ,
ਪਿਆਰੀ ਸਾਧ ਸੰਗਤ ਜੀ, ਸੋਢੀ ਹਰਭਜਨ ਸਿੰਘ ਜੀ ਦੀ ਕਿਤਾਬ ਵਿੱਚ ਲਿਖਿਆ ਹੈ ਕਿ ਉਹਨਾਂ ਦਾ ਇੱਕ ਮਿੱਤਰ ਕੈਪਟਨ ਭੁਪਿੰਦਰ ਸਿੰਘ ਜੀ ਡਲਹੌਜ਼ੀ ਬ੍ਰਿਗੇਡੀਅਰ ਵਿੱਚ ਬੀ ਓ ਓ ਲੱਗਾ ਹੋਇਆ ਸੀ।
ਉਹਨਾਂ ਦਾ ਇੱਕ ਮਿੱਤਰ ਉਹ ਲੱਗਾ ਹੋਇਆ ਪੰਜ ਦਿਨਾਂ ਦੀ ਛੁੱਟੀ ਲਈ
ਪੰਜ ਦਿਨਾਂ ਦੀ ਛੁੱਟੀ ਲਈ ਘਰ ਜਾ ਰਿਹਾ ਸੀ। ਰਾਹ ਵਿੱਚ ਉਸ ਦਾ ਟਰੱਕ ਖੱਡ ਵਿੱਚ ਡਿੱਗ ਪਿਆ ਤੇ ਉਸ ਦੀ ਮੌਤ ਹੋ ਗਈ।
ਮੌਤ ਹੋ ਗਈ ਉਸ ਦੀ ਥਾਂ ਜਿਹੜਾ ਲਾਇਆ
ਉਸ ਦੀ ਥਾਂ ਜਿਹੜਾ ਲਾਇਆ ਗਿਆ, ਉਹ ਐਂਗਲੋ ਇੰਡੀਅਨ ਸੀ, ਕਿਉਂਕਿ ਭੁਪਿੰਦਰ ਸਿੰਘ ਨੇ ਉਸ ਨੂੰ ਚਾਰਜ ਨਹੀਂ ਸੀ ਦਿੱਤਾ ਤੇ ਉਸ ਦੀ ਥਾਂ ਆਉਣ ਵਾਲਾ ਅਫਸਰ ਕੰਮ ਤੋਂ ਵਾਕਿਫ ਨਹੀਂ ਸੀ।
ਭੁਪਿੰਦਰ ਸਿੰਘ ਨੇ ਥਾਂ ਆਉਣ ਵਾਲਾ ਇੱਕ ਦਿਨ ਜਦ ਉਹ ਆਪਣੇ
ਇੱਕ ਦਿਨ ਜਦ ਉਹ ਆਪਣੇ ਕਿਸੇ ਕਰਨਲ ਨੂੰ ਮਿਲਣ ਵਾਸਤੇ ਉਸ ਦੇ ਘਰ ਗਿਆ, ਤਾਂ ਅਸੀਂ ਉਸ ਅਫਸਰ ਦੀ ਭੈਣ ਦੀ ਰੂਹ ਨੂੰ ਬੁਲਾ ਕੇ ਉਸ ਨਾਲ ਗੱਲਾਂ ਕਰ ਰਹੇ ਸੀ।
ਦਰਵਾਜ਼ਾ ਖੜਕਾਇਆ, ਵਾਸਤੇ ਕਿਹਾ, ਕਿੰਨਾ ਚਿਰ ਦਰਵਾਜ਼ਾ
ਉਸਨੇ ਜਦ ਦਰਵਾਜ਼ਾ ਖੜਕਾਇਆ, ਉਸ ਨੂੰ ਠਹਿਰਨ ਵਾਸਤੇ ਕਿਹਾ ਗਿਆ। ਜਦ ਕਿੰਨਾ ਚਿਰ ਦਰਵਾਜ਼ਾ ਖੋਲ੍ਹਿਆ ਨਾ ਗਿਆ, ਤਾਂ ਉਸਨੇ ਸ਼ੀਸ਼ੇ ਥਾਈਂ ਝਾਤੀ ਮਾਰ ਕੇ ਪਤਾ ਕਰ ਲਿਆ ਕਿ ਅਸੀਂ ਰੂਹ ਨੂੰ ਬੁਲਾਇਆ ਹੋਇਆ ਹੈ।
ਸ਼ੀਸ਼ੇ ਥਾਈਂ ਝਾਤੀ ਸਾਡੀ ਗੱਲਬਾਤ ਖਤਮ
ਜਦੋਂ ਸਾਡੀ ਗੱਲਬਾਤ ਖਤਮ ਹੋ ਗਈ ਤਾਂ ਉਹ ਦਰਵਾਜ਼ਾ ਖੋਲ੍ਹ ਦਿੱਤਾ ਗਿਆ।
ਮਾਰ ਕੇ ਕਿਹਾ
ਉਸਨੇ ਸਲੂਟ ਮਾਰ ਕੇ ਕਿਹਾ ਕਿ ਸਰ, ਕਿ ਮੈਂ ਆਪਣੀ ਗੱਲ ਮਗਰੋਂ ਕਰਾਂਗਾ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਕੀ ਕਰ ਰਹੇ ਸੀ।
ਬਹੁਤ ਦੁਖੀ ਹਾਂ।
ਮੈਂ ਬਹੁਤ ਦੁਖੀ ਹਾਂ। ਰਾਤ ਨੂੰ ਜਦ ਮੈਂ ਸੁੱਤਾ ਪਿਆ ਹੁੰਦਾ ਹਾਂ ਤਾਂ ਕੈਪਟਨ ਭੁਪਿੰਦਰ ਸਿੰਘ ਦੀ ਰੂਹ ਮੇਰੇ ਕਮਰੇ ਵਿੱਚ ਆ ਵੜਦੀ ਹੈ, ਮੈਨੂੰ ਆਵਾਜ਼ ਮਾਰ ਕੇ ਜਗਾਉਂਦੀ ਹੈ। ਮੈਂ ਉਸ ਨੂੰ ਦੇਖ ਕੇ ਡਰ ਦੇ ਨਾਲ ਉੱਚੀ ਉੱਚੀ ਚੀਕਾਂ ਮਾਰਨ ਲੱਗ ਪੈਂਦਾ ਹਾਂ। ਫਿਰ ਉਹ ਅਲੋਪ ਹੋ ਜਾਂਦਾ ਹੈ।
ਬੁਲਾ ਕੇ ਪੁੱਛੇ
ਉਸ ਦੀ ਰੂਹ ਨੂੰ ਬੁਲਾ ਕੇ ਪੁੱਛੇ ਕਿ ਉਹ ਮੈਨੂੰ ਕਿਉਂ ਤੰਗ ਕਰਦਾ ਹੈ। ਮੈਂ ਬਹੁਤ ਵਿਆਕੁਲ ਹਾਂ, ਮੇਰਾ ਜੀਣਾ ਮੁਸ਼ਕਲ ਹੋਇਆ ਪਿਆ ਹੈ।
ਮੁਸ਼ਕਲ ਹੋਇਆ ਪਿਆ। ਸਿੰਘ ਜੀ ਲਿਖਦੇ
ਸੋਢੀ ਹਰਭਜਨ ਸਿੰਘ ਜੀ ਲਿਖਦੇ ਹਨ ਕਿ ਮੈਂ ਉਸ ਦੀ ਦਰਦ ਭਰੀ ਵਿਥਿਆ ਸੁਣ ਕੇ ਕੈਪਟਨ ਭੁਪਿੰਦਰ ਸਿੰਘ ਦੀ ਰੂਹ ਨੂੰ ਬੁਲਾਇਆ ਤੇ ਪੁੱਛਿਆ, ਉਹ ਕਿਸ ਵਾਸਤੇ ਇਸ ਨੂੰ ਤੰਗ ਕਰਦਾ ਹੈ? ਉਸਨੇ ਦੱਸਿਆ, ਮੈਂ ਉਸ ਨੂੰ ਕੇਵਲ ਇੱਕ ਸੁਨੇਹਾ ਦੇਣਾ ਸੀ। ਇਸ ਨੂੰ ਕਹੋ ਕਿ ਬਿਲਕੁਲ ਡਰੇ ਨਹੀਂ।
ਜਦ ਰੂਹ ਨੂੰ ਇਹ ਸੁਨੇਹਾ ਦੇਣ ਵਾਸਤੇ ਕਿਹਾ ਗਿਆ ਤਾਂ ਉਸਨੇ ਕਿਹਾ ਕਿ ਉਹ ਇੱਕ ਗੁੱਝਾ ਭੇਦ ਹੈ, ਉਹ ਮੈਂ ਸਾਰਿਆਂ ਦੇ ਸਾਹਮਣੇ ਨਹੀਂ ਦੱਸ ਸਕਦਾ। ਉਸ ਨੂੰ ਬਥੇਰਾ ਕਿਹਾ ਗਿਆ ਕਿ ਇੱਥੇ ਸਾਰੇ ਹੀ ਫੌਜੀ ਹਨ, ਪਰ ਉਹ ਨਹੀਂ ਮੰਨਿਆ। ਉਸ ਰਾਤ ਐਂਗਲੋ ਇੰਡੀਅਨ ਕੈਪਟਨ ਸੁਚੇਤ ਹੋ ਕੇ ਰੂਹ ਦੀ ਉਡੀਕ ਕਰਨ ਲੱਗ ਪਿਆ। ਉਸਨੇ ਦੇਖਿਆ ਕਿ ਭੁਪਿੰਦਰ ਸਿੰਘ ਉਸਦੇ ਕਮਰੇ ਵਿੱਚ ਆ ਵੜਿਆ। ਹੌਲੀ-ਹੌਲੀ ਕਦਮ ਪੁੱਟਦਾ ਹੋਇਆ ਉਸ ਵੱਲ ਵਧ ਰਿਹਾ ਹੈ। ਉਸਨੇ ਮਿਲਟਰੀ ਦੀ ਵਰਦੀ ਪਾਈ ਹੋਈ ਸੀ। ਜਦ ਉਸਨੇ ਝੁੱਕ ਕੇ ਆਪਣਾ ਸੁਨੇਹਾ ਦੇਣਾ ਚਾਹਿਆ ਤਾਂ ਐਂਗਲੋ ਇੰਡੀਅਨ ਨੇ ਡਰ ਦੇ ਮਾਰੇ ਚੀਕ ਮਾਰ ਦਿੱਤੀ ਤੇ ਰੂਹ ਅਲੋਪ ਹੋ ਗਈ। ਸਵੇਰੇ ਇਹ ਫਿਰ ਰੋਂਦਾ ਪਿੱਟਦਾ ਮੇਰੇ ਪਾਸ ਆਇਆ ਤੇ ਰਾਤ ਵਾਲੀ ਸਾਰੀ ਵਿਥਿਆ ਸੁਣਾਈ। ਕਹਿਣ ਲੱਗਾ, ਕੋਈ ਐਸਾ ਢੰਗ ਦੱਸੋ ਜਿਸ ਨਾਲ ਉਹ ਮੈਨੂੰ ਦੂਰੋਂ ਹੀ ਆਪਣਾ ਸੁਨੇਹਾ ਦੇਵੇ। ਸੋ ਸੋਢੀ ਹਰਭਜਨ ਸਿੰਘ ਜੀ ਨੇ ਤਾਤੀ ਵਾਓ ਨਾਲ ਲੱਗਈ ਵਾਲਾ ਸ਼ਬਦ ਇੱਕ ਛੜੀ ਤੇ ਇੱਕ ਸੌ ਅੱਠ ਵਾਰੀ ਪੜ੍ਹ ਕੇ ਉਸ ਨੂੰ ਦਿੱਤੀ ਤੇ ਕਿਹਾ ਕਿ ਇਸ ਨਾਲ ਆਪਣੀ ਮੰਜੀ ਦੇ ਆਲੇ ਦੁਆਲੇ ਘੜੀ ਵਾਂਗੂ ਲੀਕ ਮਾਰ ਲਵੇ, ਉਹ ਉਸ ਦੇ ਅੰਦਰ ਨਹੀਂ ਆਏਗਾ। ਸੱਚਮੁੱਚ ਹੀ ਭੁਪਿੰਦਰ ਸਿੰਘ ਉਸ ਲਾਈਨ ਦੇ ਬਾਹਰ ਆ ਕੇ ਖੜਾ ਹੋ ਗਿਆ। ਕਹਿਣ ਲੱਗਾ ਕਿ ਆਰਮੀ ਹੈੱਡਕੁਆਟਰ ਤੋਂ ਇੱਕ ਗੁੱਝੇ ਭੇਦ ਦੀ ਚਿੱਠੀ ਆਈ ਸੀ, ਕਿਉਂਕਿ ਮੈਂ ਆਪਣੀ ਕੁੜਮਾਈ ਵਾਸਤੇ ਛੁੱਟੀ ਜਾਣਾ ਸੀ। ਡਰਦੇ ਮਾਰਿਆਂ ਬ੍ਰਿਗੇਡ ਕਮਾਂਡਰ ਨੂੰ ਨਹੀਂ ਦਿਖਾਈ ਤਾਂ ਕਿ ਕਿਧਰੇ ਮੇਰੀ ਛੁੱਟੀ ਰੋਕ ਨਾ ਦੇਵੇ। ਗੁੱਝੀ ਚਿੱਠੀ ਫਾਈਲ ਦੇ ਸਭ ਤੋਂ ਹੇਠਾਂ ਰੱਖ ਦਿੱਤੀ ਸੀ ਤਾਂ ਕਿ ਛੁੱਟੀ ਤੋਂ ਪਰਤ ਕੇ ਉਹ ਕੱਢੀ ਜਾਵੇ। ਮਿਹਰਬਾਨੀ ਕਰਕੇ ਤੁਸੀਂ ਉਸ ਨੂੰ ਬ੍ਰਿਗੇਡ ਕਮਾਂਡਰ ਸਾਹਿਬ ਨੂੰ ਦਿਖਾ ਦਿਓ ਤਾਂ ਕਿ ਉਸ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇਹ ਕਹਿ ਕੇ ਅਲੋਪ ਹੋ ਗਿਆ। ਦੂਸਰੇ ਭਲਕੇ ਜਦ ਉਸਨੇ ਦਫ਼ਤਰ ਜਾ ਕੇ ਉਹ ਫਾਈਲ ਦੇਖੀ ਤਾਂ ਉਸਦੇ ਤੋਤੇ ਉੱਡ ਗਏ। ਉਸ ਵੇਲੇ ਉਹ ਚਿੱਠੀ ਬ੍ਰਿਗੇਡ ਕਮਾਂਡਰ ਨੂੰ ਦਿਖਾਈ ਗਈ ਤੇ ਉਸ ਤੇ ਅਮਲ ਕੀਤਾ ਗਿਆ। ਸੋ ਸਾਧ ਸੰਗਤ ਜੀ, ਇਨਸਾਨ ਨੇ ਜਦੋਂ ਤੋਂ ਹੋਸ਼ ਸੰਭਾਲੀ ਹੈ, ਉਹ ਇਸ ਗੱਲ ਦਾ ਇੱਛੁਕ ਹੈ ਕਿ ਮੌਤ ਦੇ ਭੇਦ ਨੂੰ ਸਮਝੇ। ਉਹ ਜਾਣਨਾ ਚਾਹੁੰਦਾ ਹੈ ਕਿ ਬੰਦਾ ਕਿਉਂ ਮਰਦਾ ਹੈ, ਕਿਸ ਤਰ੍ਹਾਂ ਮਰਦਾ ਹੈ, ਮਰ ਕੇ ਉਹ ਕਿੱਥੇ ਜਾਂਦਾ ਹੈ, ਉਸ ਦੇ ਨਾਲ ਉੱਥੇ ਕੀ ਵਰਤਾਰਾ ਹੁੰਦਾ ਹੈ, ਕੀ ਸੱਚਮੁੱਚ ਹੀ ਕੋਈ ਨਰਕ ਜਾਂ ਸਵਰਗ ਹੈ ਜਾਂ ਐਵੇਂ ਹੀ ਪੁਰਾਣੀਆਂ ਕਿਤਾਬਾਂ ਵਿੱਚ ਉਹਨਾਂ ਦੇ ਹਵਾਲੇ ਦਿੱਤੇ ਗਏ ਹਨ। ਭਾਵੇਂ ਕੋਈ ਹਿੰਦੂਆਂ ਦੀਆਂ ਧਾਰਮਿਕ ਪੁਸਤਕਾਂ ਤੇ ਗੁਰਬਾਣੀ ਅੰਦਰ ਇਸ ਬਾਰੇ ਥਾਂ-ਥਾਂ ਹਵਾਲੇ ਮਿਲਦੇ ਹਨ, ਪਰ ਪੱਛਮੀ ਵਿਦਵਾਨ ਇਸ ਨੂੰ ਪਰਤਾ ਕੇ ਦੇਖਣਾ ਚਾਹੁੰਦੇ ਹਨ। ਇੰਗਲੈਂਡ ਦਾ ਇੱਕ ਉੱਘਾ ਵਿਦਵਾਨ ਜਦੋਂ ਮਰਨ ਲੱਗਾ ਤਾਂ ਉਸਨੇ ਵਸੀਹਤ ਕੀਤੀ ਕਿ ਮੇਰੇ ਮਰਨ ਪਿੱਛੋਂ ਮੈਨੂੰ ਬੁਲਾਇਆ ਜਾਵੇ, ਮੈਂ ਮੌਤ ਦਾ ਸਾਰਾ ਭੇਦ ਤੁਹਾਨੂੰ ਵਿਸਥਾਰ ਨਾਲ ਦੱਸਾਂਗਾ। ਇਸੇ ਤਰ੍ਹਾਂ ਅਮਰੀਕਾ ਦੇ ਇੱਕ ਉੱਘੇ ਧਨਾਢ ਜਿਮ ਨੂੰ ਕਿਡ ਨੇ ਵੀਹ ਲੱਖ ਡਾਲਰ ਇਸ ਕੰਮ ਲਈ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਕਿ ਮੇਰੇ ਮਰਨ ਦੇ ਦੋ ਸਾਲ ਬਾਅਦ ਸੰਸਾਰ ਭਰ ਦੇ ਉੱਘੇ ਮੀਡੀਅਮ ਨੂੰ ਸੱਦਿਆ ਜਾਵੇ ਤੇ ਉਹਨਾਂ ਦੇ ਰਾਹੀਂ ਮੈਨੂੰ ਬੁਲਾ ਕੇ ਮੇਰੇ ਨਾਲ ਜੋ ਵਤੀਰਾ ਹੋਇਆ ਉਸ ਦਾ ਵਿਸਥਾਰ ਲਿਆ ਜਾਵੇ।
ਇਹ ਸਾਰੀ ਮਾਇਆ ਇਸੇ ਕੰਮ ਲਈ ਖਰਚ ਕੀਤੀ ਜਾਵੇ।
ਸੋ ਜੇਮ ਨੂੰ ਕਿਡ ਨੇ ਜੋ ਵੀ ਕੁਝ ਦੱਸਿਆ, ਇਹਨਾਂ ਸਾਰਿਆਂ ਦਾ ਨਿਚੋੜ ਇਨ ਬਿਨ ਉਹ ਹੀ ਹੈ ਜੋ ਗੁਰਬਾਣੀ ਅੰਦਰ ਅੰਕਿਤ ਕੀਤਾ ਹੋਇਆ ਹੈ।
ਸੋ ਜੇਮਨੂ ਕਿਡ ਨੇ ਜੋ ਵੀ ਕੁਝ ਦੱਸਿਆ, ਇਹਨਾਂ ਸਾਰਿਆਂ ਦਾ ਨਿਚੋੜ ਇਨ ਬਿਨ ਉਹ ਹੀ ਹੈ ਜੋ ਗੁਰਬਾਣੀ ਅੰਦਰ ਅੰਕਿਤ ਕੀਤਾ ਹੋਇਆ ਹੈ।
ਗੁਰਬਾਣੀ ਅੰਦਰ ਇਸ਼ਾਰੇ ਹੀ ਹਨ, ਪਰ ਉਹਨਾਂ ਨੇ ਹਰ ਗੱਲ ਵਿਸਥਾਰ ਨਾਲ ਦਿੱਤੀ ਹੈ।
ਗੁਰਬਾਣੀ ਅੰਦਰ ਇਸ਼ਾਰੇ ਹੀ ਹਨ, ਪਰ ਉਹਨਾਂ ਨੇ ਹਰ ਗੱਲ ਵਿਸਥਾਰ ਨਾਲ ਦਿੱਤੀ ਹੈ।
ਉਦਾਹਰਨ ਵਜੋਂ ਗੁਰਬਾਣੀ ਵਿੱਚ ਆਇਆ ਹੈ, ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੈਣਾ, ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਤਾਬ ਦੀਬਾਨ ਬੁਲਾਇਆ।
ਉਦਾਹਰਨ ਵਜੋਂ ਗੁਰਬਾਣੀ ਵਿੱਚ ਆਇਆ ਹੈ, ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੈਣਾ, ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਤਾਬ ਦੀਬਾਨ ਬੁਲਾਇਆ।
ਇਸ ਸ਼ਬਦ ਵਿੱਚ ਜੋ ਕਬੀਰ ਸਾਹਿਬ ਨੇ ਅੰਕਿਤ ਕੀਤਾ ਹੈ, ਬਾਬਾ ਸੁੰਦਰ ਦਾਸ ਜੀ ਨੇ ਸ਼ੱਕ ਵਿੱਚ ਵੀ ਇਸ ਦੀ ਪੁਸ਼ਟੀ ਕੀਤੀ ਹੋਈ ਹੈ।
ਇਸ ਸ਼ਬਦ ਵਿੱਚ ਜੋ ਕਬੀਰ ਸਾਹਿਬ ਨੇ ਅੰਕਿਤ ਕੀਤਾ ਹੈ, ਬਾਬਾ ਸੁੰਦਰਦਾਸ ਜੀ ਨੇ ਸ਼ੱਕ ਵਿੱਚ ਵੀ ਇਸ ਦੀ ਪੁਸ਼ਟੀ ਕੀਤੀ ਹੋਈ ਹੈ।
ਸਰ ਆਰਥਰ, ਜੋ ਕਿ ਅੰਗਰੇਜ਼ ਹੈ, ਉਹ ਦੱਸਦਾ ਹੈ ਕਿ ਧਰਮਰਾਜ ਦੀ ਕਚਹਿਰੀ ਦੇ ਬਾਹਰ ਸਾਰੇ jamdoot ਹਰ ਰੋਜ਼ ਸਵੇਰੇ ਇਕੱਠੇ ਹੋ ਜਾਂਦੇ ਹਨ।
ਸਰ ਆਰਥਰ, ਜੋ ਕਿ ਅੰਗਰੇਜ਼ ਹੈ, ਉਹ ਦੱਸਦਾ ਹੈ ਕਿ ਧਰਮਰਾਜ ਦੀ ਕਚਹਿਰੀ ਦੇ ਬਾਹਰ ਸਾਰੇ jamdoot ਹਰ ਰੋਜ਼ ਸਵੇਰੇ ਇਕੱਠੇ ਹੋ ਜਾਂਦੇ ਹਨ।
ਧਰਮਰਾਜ ਉਹਨਾਂ ਨੂੰ ਇੱਕ ਲਿਸਟ ਪੜ੍ਹ ਕੇ ਸੁਣਾਉਂਦਾ ਹੈ, ਜਿਸ ਵਿੱਚ ਉਹ ਬੰਦਿਆਂ ਦੇ ਨਾਂ ਤੇ ਸਿਰਨਾਵੇਂ ਹੁੰਦੇ ਹਨ, ਜਿਨ੍ਹਾਂ ਦੀਆਂ ਜਿੰਦਾਂ ਉਹਨਾਂ ਦੇ ਮਿੱਥੇ ਸਮੇਂ ਤੇ ਕੱਢਣੀਆਂ ਹੁੰਦੀਆਂ ਹਨ।
ਧਰਮਰਾਜ ਉਹਨਾਂ ਨੂੰ ਇੱਕ ਲਿਸਟ ਪੜ੍ਹ ਕੇ ਸੁਣਾਉਂਦਾ ਹੈ, ਜਿਸ ਵਿੱਚ ਉਹ ਬੰਦਿਆਂ ਦੇ ਨਾਂ ਤੇ ਸਿਰਨਾਵੇਂ ਹੁੰਦੇ ਹਨ, ਜਿਨ੍ਹਾਂ ਦੀਆਂ ਜਿੰਦਾਂ ਉਹਨਾਂ ਦੇ ਮਿੱਥੇ ਸਮੇਂ ਤੇ ਕੱਢਣੀਆਂ ਹੁੰਦੀਆਂ ਹਨ।
ਮਗਰੋਂ ਉਹ ਪੁੱਛਦਾ ਹੈ ਕਿ ਕੋਈ ਆਪਣੇ ਆਪ ਨੂੰ ਇਸ ਕੰਮ ਲਈ ਵਲੰਟੀਅਰ ਕਰਦਾ ਹੈ।
ਮਗਰੋਂ ਉਹ ਪੁੱਛਦਾ ਹੈ ਕਿ ਕੋਈ ਆਪਣੇ ਆਪ ਨੂੰ ਇਸ ਕੰਮ ਲਈ ਵਲੰਟੀਅਰ ਕਰਦਾ ਹੈ।
ਉਸਨੇ ਆਪ ਵੀ ਕਈ ਵਾਰੀ ਉਸ ਮੀਟਿੰਗ ਤੇ ਹਾਜ਼ਰੀ ਭਰੀ ਹੈ, ਪਰ ਕਦੇ ਵੀ ਕਿਸੇ jamdoot ਨੇ ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ।
ਉਸਨੇ ਆਪ ਵੀ ਕਈ ਵਾਰੀ ਉਸ ਮੀਟਿੰਗ ਤੇ ਹਾਜ਼ਰੀ ਭਰੀ ਹੈ, ਪਰ ਕਦੇ ਵੀ ਕਿਸੇ jamdoot ਨੇ ਆਪਣੇ ਆਪ ਨੂੰ ਪੇਸ਼ ਨਹੀਂ ਕੀਤਾ।
ਪੁੱਛਣ ਤੇ ਦੱਸਿਆ ਕਿ ਇਹ ਕੰਮ ਕਿਉਂਕਿ ਬੜੀ ਬੇਕਿਰਕੀ ਦਾ ਹੁੰਦਾ ਹੈ, ਇਸ ਲਈ jamdoot ਦਾ ਵੀ ਦਿਲ ਦੁਖਦਾ ਹੈ।
ਪੁੱਛਣ ਤੇ ਦੱਸਿਆ ਕਿ ਇਹ ਕੰਮ ਕਿਉਂਕਿ ਬੜੀ ਬੇਕਿਰਕੀ ਦਾ ਹੁੰਦਾ ਹੈ, ਇਸ ਲਈ jamdoot ਦਾ ਵੀ ਦਿਲ ਦੁਖਦਾ ਹੈ।
ਅਖੀਰ ਤੇ ਧਰਮਰਾਜ ਜਮਦੂਤਾਂ ਦਾ ਨਾਂ ਲੈ ਲੈ ਕੇ ਮਰਨ ਵਾਲਿਆਂ ਦੇ ਸੰਮਨ ਉਹਨਾਂ ਦੇ ਹੱਥ ਫੜਾ ਦਿੰਦਾ ਹੈ।
ਅਖੀਰ ਤੇ ਧਰਮਰਾਜ ਜਮਦੂਤਾਂ ਦਾ ਨਾਂ ਲੈ ਲੈ ਕੇ ਮਰਨ ਵਾਲਿਆਂ ਦੇ ਸੰਮਨ ਉਹਨਾਂ ਦੇ ਹੱਥ ਫੜਾ ਦਿੰਦਾ ਹੈ।
ਉਹ ਮਿੰਟਾਂ ਸਕਿੰਟਾਂ ਵਿੱਚ ਉੱਥੇ ਟੁਰ ਕੇ ਮਰਨ ਵਾਲਿਆਂ ਦੇ ਪਾਸ ਆ ਪਹੁੰਚਦੇ ਹਨ ਤੇ ਉਸ ਜਿੰਦ ਨੂੰ ਸੰਮਨ ਦੇ ਕੇ ਉੱਥੋਂ ਲਿਜਾਣ ਦਾ ਵਕਤ ਦੱਸ ਦਿੰਦੇ ਹਨ।
ਉਹ ਮਿੰਟਾਂ ਸਕਿੰਟਾਂ ਵਿੱਚ ਉੱਥੇ ਟੁਰ ਕੇ ਮਰਨ ਵਾਲਿਆਂ ਦੇ ਪਾਸ ਆ ਪਹੁੰਚਦੇ ਹਨ ਤੇ ਉਸ ਜਿੰਦ ਨੂੰ ਸੰਮਣ ਦੇ ਕੇ ਉੱਥੋਂ ਲਿਜਾਣ ਦਾ ਵਕਤ ਦੱਸ ਦਿੰਦੇ ਹਨ।
ਮਨਮੁਖ ਇਸ ਗੱਲ ਨੂੰ ਹਾਸਾ ਸਮਝਦੇ ਹਨ, ਪਰ ਸਾਧ ਸੰਗਤ ਜੀ, ਇਹ ਗੱਲ ਸੱਚ ਹੈ।
ਮਨਮੁਖ ਇਸ ਗੱਲ ਨੂੰ ਹਾਸਾ ਸਮਝਦੇ ਹਨ, ਪਰ ਸਾਧ ਸੰਗਤ ਜੀ, ਇਹ ਗੱਲ ਸੱਚ ਹੈ।
ਬਾਰਾਂ ਮਾਹ ਵਿੱਚ ਆਉਂਦਾ ਹੈ, ਹੱਥ ਮਰੋੜਾ ਤਨ ਕੱਪੈ, ਸਿਆਹੋ ਹੋਆ ਸੇਤ, ਭਾਵ ਇਹ ਕਿ ਕਈ ਮਰਨ ਵੇਲੇ ਬਹੁਤ ਹੱਥ ਪੈਰ ਮਾਰਦੇ ਹਨ।
ਬਾਰਾਂ ਮਾਹ ਵਿੱਚ ਆਉਂਦਾ ਹੈ, ਹੱਥ ਮਰੋੜਾ ਤਨ ਕੱਪੈ, ਸਿਆਹੋ ਹੋਆ ਸੇਤ। ਭਾਵ ਇਹ ਕਿ ਕਈ ਮਰਨ ਵੇਲੇ ਬਹੁਤ ਹੱਥ ਪੈਰ ਮਾਰਦੇ ਹਨ।
ਉਹ ਅਸਲ ਵਿੱਚ ਜਿੰਦ ਦੀ ਤੇ jamdoot ਦੀ ਲੜਾਈ ਹੋ ਰਹੀ ਹੁੰਦੀ ਹੈ।
ਉਹ ਅਸਲ ਵਿੱਚ ਜਿੰਦ ਦੀ ਤੇ jamdoot ਦੀ ਲੜਾਈ ਹੋ ਰਹੀ ਹੁੰਦੀ ਹੈ।
ਅਖੀਰ ਨੂੰ ਜਿੰਦ ਨੂੰ ਉਸਦੇ ਅੱਗੇ ਹਾਰਨਾ ਹੀ ਪੈਂਦਾ ਹੈ।
ਅਖੀਰ ਨੂੰ ਜਿੰਦ ਨੂੰ ਉਸ ਦੇ ਅੱਗੇ ਹਾਰਨਾ ਹੀ ਪੈਂਦਾ ਹੈ।
ਸੋ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਵਿੱਚ ਸਿਰਫ ਇੱਕ ਗੱਲ ਨਹੀਂ ਲਿਖੀ, ਉਹ ਇਹ ਹੈ ਕਿ ਝੂਠ ਨਹੀਂ ਲਿਖਿਆ, ਸਭ ਸੱਚ ਹੀ ਹੈ।
ਸੋ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਵਿੱਚ ਸਿਰਫ ਇੱਕ ਗੱਲ ਨਹੀਂ ਲਿਖੀ, ਉਹ ਇਹ ਹੈ ਕਿ ਝੂਠ ਨਹੀਂ ਲਿਖਿਆ, ਸਭ ਸੱਚ ਹੀ ਹੈ।
ਇਸ ਲਈ ਸਾਨੂੰ ਗੁਰੂ ਸਾਹਿਬ ਦੇ ਸ਼ਬਦਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ।
ਇਸ ਲਈ ਸਾਨੂੰ ਗੁਰੂ ਸਾਹਿਬ ਦੇ ਸ਼ਬਦਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ।
ਇਹ ਧੁਰ ਕੀ ਬਾਣੀ ਹੈ ਤੇ ਸਦਾ ਅਟਲ ਰਹੇਗੀ।
ਇਹ ਧੁਰ ਕੀ ਬਾਣੀ ਹੈ ਤੇ ਸਦਾ ਅਟਲ ਰਹੇਗੀ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।